ਪਟਿਆਲਾ ਦੇ ਵਿੱਚ ਇੱਕ 5 ਸਾਲ ਦੇ ਬੱਚੇ ਨਾਲ ਗਲਤ ਕੰਮ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਹੀ ਬੱਚੇ ਦੇ ਪਿਤਾ ਗੋਲਡੀ ਨੇ ਪੱਤਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮੇਰਾ ਬੱਚਾ ਪਟਿਆਲਾ ਦੇ ਇੱਕ ਨਿੱਜੀ ਸਕੂਲ ਦੇ ਵਿੱਚ LKG class ਵਿੱਚ ਪੜ੍ਹਦਾ ਹੈ। ਉਹ 2-4 ਦਿਨ ਤੋਂ ਕਹਿ ਰਿਹਾ ਸੀ ਕਿ ਮੇਰੇ ਪੇਟ ਵਿੱਚ ਕਾਫੀ ਦਰਦ ਹੋ ਰਿਹਾ ਹੈ। ਜਦੋਂ ਬੱਚੇ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤਾਂ ਡਾਕਟਰਾਂ ਨੇ ਚੈੱਕ ਕਰਨ ਤੋਂ ਬਾਅਦ ਪਰਿਵਾਰ ਨੂੰ ਦੱਸਿਆ ਕਿ ਉਹਨਾਂ ਦੇ ਬੱਚੇ ਨਾਲ ਤਾਂ ਗਲਤ ਕੰਮ ਹੋਇਆ ਹੈ। ਬੱਚੇ ਨੇ ਕਿਹਾ ਕਿ ਉਸਦੇ ਸਕੂਲ ਦੇ ਵਿੱਚ ਇੱਕ ਆਦਮੀ ਹੈ ਜਿਸ ਨੇ ਉਸ ਨਾਲ ਗਲਤ ਕੰਮ ਕੀਤਾ ਹੈ। ਜਦੋਂ ਇਸ ਮਾਮਲੇ ਬਾਰੇ ਪਟਿਆਲਾ ਪੁਲਿਸ ਨੂੰ ਇਤਲਾਹ ਮਿਲੀ ਤਾਂ ਮੌਕੇ ਤੇ ਪਹੁੰਚੇ ਡੀਐਸਪੀ ਪਟਿਆਲਾ ਸਤਨਾਮ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਮਾਮਲੇ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਨੂੰ ਛੱਡਿਆ ਨਹੀਂ ਜਾਵੇਗਾ। ਉਧਰ ਬੱਚੇ ਦੇ ਪਿਤਾ ਦਾ ਕਹਿਣਾ ਸੀ ਕਿ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਹੈ, ਜਿਸ ਆਦਮੀ ਨੇ ਵੀ ਮੇਰੇ ਬੱਚੇ ਨਾਲ ਇਹ ਗਲਤ ਕੰਮ ਕੀਤਾ ਹੈ ਉਸ ਨੂੰ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਮੇਰਾ ਨਾਮ ਗੋਲਡੀ ਹੈ ਜੀ।
ਗੋਲਡੀ ਜੀ, ਅੱਜ ਇੱਥੇ ਕਿਉਂ ਪਹੁੰਚੇ ਹੋ? ਕੀ ਕਾਰਨ ਹੈ ਰਜਿੰਦਰਾ ਦੇ ਵਿੱਚ ਆਉਣ ਦਾ?
ਇਹ 2-4 ਦਿਨਾਂ ਤੋਂ ਬੇਟਾ ਕਹਿ ਰਿਹਾ ਸੀ ਕਿ ਮੇਰੇ ਪੇਟ 'ਚ ਦਰਦ ਹੈ, ਦਰਦ ਹੋ ਰਿਹਾ। ਤਾਂ ਕੱਲ੍ਹ ਰਾਤ ਕਹਿੰਦਾ ਜੀ, ਬੁਆ ਮੇਰੇ ਸਿਸਟਰ ਨੂੰ ਕਹਿੰਦਾ ਕਿ ਬੁਆ, ਮੇਰੀ ਪੋਟੀ ਵਾਲੀ ਜਗ੍ਹਾ ਦਰਦ ਹੋ ਰਿਹਾ। ਤਾਂ ਉਹ ਜਦੋਂ ਉਹਨਾਂ ਨੇ ਚੈੱਕ ਕਰਿਆ, ਉਹਦਾ ਨਾ ਪਿੱਛੇ ਸੁਰਾਖ ਖੁੱਲ੍ਹਾ ਸੀਗਾ ਜੀ। ਸਵੇਰੇ ਨਰਸਿੰਗ ਹੋਮ ਚੈੱਕ ਕਰਾਇਆ ਛੋਟੇ ਡਾਕਟਰ ਕੋਲ, ਉਹ ਕਹਿੰਦੇ ਜੀ ਇਹਨਾਂ ਨਾਲ ਗਲਤ ਹੋਇਆ ਵਾ, ਹਸਪਤਾਲ ਚੈੱਕ ਕਰਾਓ ਜਾ ਕੇ ਜੀ। ਤਾਂ ਉਰੇ ਆ ਕੇ ਟੈਸਟ ਕਰਾਇਆ, ਪੁਸ਼ਟੀ ਕਰਾਈ, ਪੁਸ਼ਟੀ ਤੋਂ ਥੋੜ੍ਹਾ ਆ ਗਿਆ ਜੀ।
ਤੇ ਇੱਥੇ ਰਜਿੰਦਰਾ ਦਾਖਲ ਕਰਾਇਆ?
ਹਾਂ ਜੀ, ਰਜਿੰਦਰਾ ਦਾਖਲ ਹੈ ਜੀ।
ਕੀ ਬੱਚੇ ਨਾਲ ਕੋਈ ਤੁਹਾਡੀ ਗੱਲਬਾਤ ਹੋਈ? ਕੀ ਕਿਹਾ ਬੱਚੇ ਨੇ?
ਬੱਚੇ ਨੇ ਦੱਸਿਆ ਜੀ ਕਿ ਸਕੂਲ 'ਚ ਇੱਕ ਅੰਕਲ ਸੀਗੇ ਜਿਹੜੇ ਮੈਨੂੰ ਸਾਈਡ 'ਤੇ ਲੈ ਗਏ ਸੀ ਕਮਰੇ 'ਚ ਜੀ। ਉੱਥੇ ਚੋਕਲੇਟ ਦਾ ਉਹਦੇ ਆ ਜੀ, ਫਿਰ ਉਹ ਗਲਤ ਕੰਮ ਕਰਿਆ ਜੀ।
ਕਿਹੜੇ ਸਕੂਲ 'ਚ ਪੜ੍ਹਦਾ ਬੱਚਾ?
ਅਰਵਿੰਦੋ ਸਕੂਲ ਜੀ।
ਤੇ ਕਿੱਥੇ ਉੱਥੇ ਕੋਈ ਜਿਸ ਬੰਦੇ ਦਾ ਨਾਮ ਲੈ ਰਿਹਾ, ਉਹ ਕੀ ਕੰਮ ਕਰਦਾ, ਕੋਈ ਪਤਾ ਹੈ? ਕੋਈ ਜਾਣਕਾਰੀ ਮਿਲ ਪਾਈ?
ਉਹ ਉਸ ਨਾ ਜੀ, ਨਾਂ ਨਹੀਂ ਪਤਾ ਜੀ।
ਨਾਮ ਨਹੀਂ ਪਤਾ ਜੀ।
ਬੱਚੇ ਨੇ ਕੋਈ ਦੱਸਿਆ ਕਿ ਕੌਣ ਸੀ ਅੰਕਲ ਜਾਂ ਕੌਣ?
ਨਾ ਜੀ।
ਕਿਹੜੀ ਕਲਾਸ ਦਾ ਬੱਚਾ, ਕਿੰਨੀ ਉਮਰ ਹੈ ਜੀ ਉਹਦੀ?
ਤੇ ਕਿੰਨੇ ਦਿਨ?
LKG class ਦਾ ਬੱਚਾ ਜੀ, 5 ਸਾਲ ਦਾ ਜੀ।
ਉਮਰ ਕਿੰਨੀ ਹੈ? ਅੱਛਾ, ਹੋਰ ਬੱਚੇ ਨੇ ਕੀ ਦੱਸਿਆ ਜੀ?
ਹੈ ਜੀ।
ਹੋਰ ਕੀ ਕੁਝ?
ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਜੀ ਉਹਨੇ ਜੀ।
ਹੋਰ ਵੀ ਕੋਈ ਬੱਚੇ ਸ਼ਿਕਾਰ ਹੋਏ ਨੇ ਇਸ ਚੀਜ਼ ਦਾ?
ਉਹ ਦੋ ਕੁੜੀਆਂ ਦੱਸ ਰਹੀ ਜੀ।
ਹਾਂ, ਬੱਚੇ ਨੇ ਕੀ ਦੱਸਿਆ ਤੁਹਾਨੂੰ ਪੂਰਾ?
ਕਿਵੇਂ ਦੱਸੋ ਇਹ ਗੱਲ ਨਾ, ਕੀ ਦੱਸਿਆ ਬੱਚੇ ਨੇ?
ਉਹ ਕਹਿੰਦੇ ਦੋ ਦੋ ਲੜਕੀਆਂ ਲੜਕੀਆਂ ਹੋਰ ਹੈ ਜਿਹੜੀਆਂ ਨਾਲ ਪੜ੍ਹਦੀਆਂ ਜੀ, ਉਹਨਾਂ ਨਾਲ ਵੀ ਕਰਿਆ ਕਹਿੰਦੇ ਜੀ।
ਹੂੰ। ਅੱਛਾ,
ਹਾਂ ਜੀ।
ਤੇ ਇਹ ਉਹ ਅੰਕਲ ਦੇ ਬਾਰੇ ਦੱਸਿਆ ਕਿ ਕੌਣ ਸੀ ਉੱਥੇ ਸਕੂਲ ਦੇ ਵਿੱਚ ਕੀ ਲੱਗਿਆ ਹੋਇਆ?
ਨਾ ਜੀ, ਉਹ ਕਹਿੰਦੇ ਸ਼ਕਲ ਤੋਂ ਪਛਾਣ ਲਾਂਗਾ ਜੀ।
ਹੂੰ। ਤੇ ਹੁਣ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਜਾਂ ਤੁਸੀਂ ਸਕੂਲ ਦੇ ਵਿੱਚ ਸੰਪਰਕ ਕੀਤਾ ਹੈ, ਕੀ ਕੀਤਾ ਹੈ?
ਹਾਲੇ ਸਕੂਲ 'ਚ ਸੰਪਰਕ ਨਹੀਂ ਕੀਤਾ ਜੀ।
ਹਾਂ, ਕੋਈ ਪੁਲਿਸ ਕੰਪਲੇਂਟ ਵਗੈਰਾ
ਹਾਲੇ ਤਾਂ ਉਰੇ
ਹਾਂਜੀ ਭਾਜੀ।
ਕੀਤਾ?
ਉਰੇ ਹਾਂ ਜੀ।
ਕੋਈ ਆਈ ਹੈ ਪੁਲਿਸ ਇੱਥੇ ਹੁਣ ਤੱਕ?
ਹਾਲੇ ਨਾ ਜੀ।
ਬੱਚੇ ਨੇ ਕੋਈ ਦੱਸਿਆ ਤੁਹਾਨੂੰ ਕਿ ਕਿੰਨੇ ਸਮੇਂ ਤੋਂ ਇਹ ਹੋ ਰਿਹਾ ਸੀ ਉਹਦੇ ਨਾਲ ਜਾਂ ਕਿੰਨੇ ਸਮੇਂ?
ਨਾ ਜੀ, ਉਹਨੇ ਇਹ ਨਹੀਂ ਦੱਸਿਆ ਜੀ ਕਿ ਕਿੰਨੇ ਟਾਈਮ ਤੋਂ ਹੋ ਰਹੀ।
ਅੱਛਾ,
ਸਕੂਲ ਪ੍ਰਬੰਧਕਾਂ ਨਾਲ ਗੱਲ ਕੀਤੀ ਤੁਸੀਂ ਇਸ ਬਾਰੇ?
ਹਾਲੇ ਨਾ ਜੀ, ਪਹਿਲਾਂ ਤਾਂ ਉਰੇ ਚੈੱਕ ਕਰਾਈ ਜਾ ਕੇ।
ਅੱਛਾ, ਅੱਜ ਹੀ ਪਤਾ ਲੱਗਿਆ ਤੁਹਾਨੂੰ?
ਹਾਂ ਜੀ।
ਘਟਨਾ ਕਿੰਨੀ ਦੇਰ ਪਹਿਲੀ ਹੈ?
ਕੱਲ੍ਹ ਦੀ ਹੈ ਜੀ।
ਕੱਲ੍ਹ ਦੀ ਹੈ ਜੀ।
ਕੱਲ੍ਹ ਦੀ ਘਟਨਾ।
ਕੀ ਕਾਰਵਾਈ ਕੀ ਮੰਗ ਕਰਦੇ ਹੋ ਤੁਸੀਂ?
ਹਾਂ ਜੀ।
ਅਸੀਂ ਤਾਂ ਮੰਗਦੇ ਹਾਂ ਇਨਸਾਫ ਜੀ, ਕਿ ਅੱਗੇ ਨੂੰ ਕਿਸੇ ਹੋਰ ਬੱਚੇ ਨਾਲ ਨਾ ਹੋਵੇ ਜੀ ਇਹ ਚੀਜ਼ ਜੀ।
ਹੈ ਤੁਹਾਡਾ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ, ਸੈਫੀ ਪਾਰਟੀ ਤੋਂ।
ਗੁਰਿੰਦਰ ਜੀ, ਕੀ ਹੋਇਆ ਇਹਨਾਂ ਦੇ ਬੱਚੇ ਦੇ ਨਾਲ ਤੁਸੀਂ ਇਹਨਾਂ ਨਾਲ?
ਇਹ ਮੇਰੇ ਜਾਣਕਾਰ ਨੇ, ਇਹਨਾਂ ਦਾ ਬੇਟਾ, ਇਹ ਉਹਦਾ ਤਾਇਆ ਜੀ ਨੇ। ਇਹਨਾਂ ਦਾ ਬੇਟਾ ਪੜ੍ਹਦਾ ਅਰਵਿੰਦੋ ਸਕੂਲ, ਜਿਹੜਾ ਬੱਸ ਸਟੈਂਡ ਲਾਗੇ ਹੈ ਜੀ।
ਹਾਂ।
ਤੇ ਉਹਨੇ ਕੱਲ੍ਹ ਕੰਪਲੇਂਟ ਕੀਤੀ, ਮੇਰੇ ਪੇਟ 'ਚ ਔਰ ਬੈਕ 'ਚ ਦਰਦ ਹੋ ਰਿਹਾ ਹੈ। ਚਲੋ ਇਹਨਾਂ ਨੇ ਸਾਰੀਆਂ ਕਿਵੇਂ ਕਰਕੇ ਕੱਟ ਲਈ। ਇਹ ਸਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਹੈ, ਉੱਥੇ ਲੈ ਕੇ ਗਏ। ਲੈ ਜਾਣ ਤੋਂ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਕੀ, ਡਾਕਟਰ ਨੇ ਕਹਿੰਦਾ ਇਹਨੂੰ ਰਜਿੰਦਰਾ ਹਸਪੀਟਲ ਲੈ ਜਾਓ। ਅਸੀਂ ਉਹਨੂੰ ਰਜਿੰਦਰਾ ਹਸਪਤਾਲ ਲੈ ਆਏ। ਉਰੇ ਡਾਕਟਰ ਨੇ ਚੈੱਕਅਪ ਕੀਤਾ ਤੇ ਫਿਰ ਵੀ ਇਹਦੇ ਨਾਲ ਕੋਈ ਸਰੀਰਕ ਸ਼ੋਸ਼ਣ ਹੋਇਆ।
ਹੂੰ
ਸਾਨੇ ਬੱਚੇ ਤੋਂ ਪੁੱਛਿਆ ਵੀ ਕੀ ਹੋਇਆ।
ਹੂੰ
ਬੱਚਾ ਕਹਿੰਦਾ ਵੀ ਮੇਰਾ ਅਰਵਿੰਦੋ ਸਕੂਲ ਹੈ, LKG 'ਚ ਪੜ੍ਹਦਾ ਉਹ, ਤੇ ਕੋਈ ਬੰਦਾ ਹੀ ਉੱਥੇ ਸਰ ਹੈ, ਕੌਣ ਹੈ, ਕੁਲੀਗ ਹੈ, ਪੀਐਨ ਹੈ, ਕੋਈ ਹੈ ਨਾ EMPLOYE ਹੈ, ਕਲਰਕ ਹੈ, ਕੋਈ ਵੀ ਸਾਨੂੰ ਨਹੀਂ ਪਤਾ ਜੀ। ਕਹਿੰਦਾ ਮੈਂ ਪਛਾਣ ਲਾਂਗਾ ਉਹਨੂੰ।
ਹੂੰ
ਉਹ ਮੈਨੂੰ ਇੱਕ ਰੂਮ 'ਚ ਲੈ ਗਿਆ ਹੋਸਟਲ ਵਾਲੇ।
ਹੂੰ
ਹੋਸਟਲ ਰੂਮ 'ਚ ਲਿਜਾਣ ਤੋਂ ਬਾਅਦ ਉਹਨੇ ਮੈਨੂੰ ਪੂਰਾ ਪੇਨ ਕੀਤਾ, ਠੀਕ ਆ, ਪੂਰਾ ਉਹਨੇ ਮੇਰੇ ਨਾਲ ਮਾਰਿਆ ਵੀ, ਚਾਕਲੇਟ ਵੀ ਦਿੱਤੀ। ਕਹਿੰਦਾ ਫਿਰ ਉਦੋਂ ਮੇਰੇ ਪੇਨ ਰਹਿਣ ਲੱਗ ਗਿਆ। ਮੈਂ ਘਰ ਆ ਕੇ ਦੱਸਿਆ ਨਹੀਂ, ਮੈਂ ਡਰ ਗਿਆ। ਫਿਰ ਮੈਂ ਸ਼ਾਮ ਨੂੰ ਦੱਸਿਆ, ਮੇਰੇ ਘਰ ਦੇ ਹਸਪੀਟਲ ਲੱਗੇ। ਫਿਰ ਮੈਂ ਹਸਪਤਾਲ ਆ ਕੇ ਉਰੇ ਦੱਸਦਾ।
ਬੱਚੇ ਨੇ ਇਹ ਦੱਸਿਆ ਕਿ ਕਿੰਨੇ ਕੁ ਸਮੇਂ ਤੋਂ ਉਹਦੇ ਨਾਲ ਹੋ ਰਿਹਾ ਸੀ ਜਾਂ ਕੋਈ ਹੋਰ ਵੀ ਲੋਕ ਸੀ ਉੱਥੇ?
ਇਹ ਤਾਂ ਨਹੀਂ ਦੱਸਿਆ। ਬੱਚਾ ਬਹੁਤ ਡਰਿਆ ਹੋਇਆ ਜੀ, ਪਹਿਲੀ ਗੱਲ ਤਾਂ ਇਹ, ਬਹੁਤ ਡਰਿਆ ਹੋਇਆ। ਉਹ ਮੇਰੇ ਸਾਹਮਣੇ ਤੇ ਕਹਿੰਦੇ ਦੇ ਪਰਿਵਾਰ ਦੇ ਕੋਈ ਮੈਡਮ ਸੀ, ਉਹਨਾਂ ਨੇ ਦੱਸਿਆ ਜੀ। ਮਾਰਾ ਵੀ ਹੈ ਜੀ ਉਹ ਉਹਨੇ।
ਤੁਸੀਂ ਕੋਈ ਸਕੂਲ
ਰਿਪੋਰਟ ਦੇ ਵਿੱਚ ਆਇਆ ਜੀ, ਸੈਕਸ਼ੂਅਲ ਹਰਾਸਮੈਂਟ ਰਿਪੋਰਟ ਦੇ ਵਿੱਚ ਆਈ ਹੈ ਜੀ?
ਯੈਸ, ਆਈ ਹੈ ਜੀ। ਆਈ ਹੈ।
ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ ਇਸ ਚੀਜ਼ ਦਾ?
ਹਾਂਜੀ।
ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ?
ਬੱਚੇ, ਉਹ ਛੋਟਾ ਬੱਚਾ ਕਹਿੰਦਾ ਹੈ, ਕਹਿੰਦਾ ਦੋ ਕੁੜੀਆਂ ਹੋਰ ਨੇ, ਦੋ ਕੁੜੀਆਂ ਹੋਰ ਨੇ। ਬਾਕੀ ਫਿਲਹਾਲ ਇਹ ਨਾਲ ਦਾ ਕਨਫਰਮ ਹੈ ਜੀ, MLR ਕੱਟੀ ਗਈ ਹੈ, ਰਿਪੋਰਟ ਹੋ ਚੁੱਕੀ ਹੈ ਇਹਦੀ, ਮੈਡੀਕਲ ਹੋ ਚੁੱਕਿਆ ਇਹਦਾ, ਹੁਣ ਦਾਖਲ ਹੈ ਬੱਚਾ ਅੰਦਰ। ਤੇ ਰਿਕੁਐਸਟ ਹੈ ਵੀ ਸਾਰੇ ਨਾਲ ਚਲੋ ਵੀ ਆਪਣੇ ਇਨਸਾਫ ਦਿਵਾਉਣ ਇਹਨਾਂ ਨੂੰ।
ਕੋਈ ਪੁਲਿਸ ਨੂੰ ਕੰਪਲੇਂਟ ਹੋ ਗਈ ਹੈ ਤੁਹਾਡੀ?
ਹਾਂ, ਪੁਲਿਸ ਕੰਪਲੀਟ ਹੋ ਗਈ ਹੈ, ਕੰਪਲੀਟ ਆਈ ਹੈ ਜੀ।
ਆਈ ਹੈ ਕੋਈ ਕੰਪਲੇਂਟ? ਆ ਗਏ ਪੁਲਿਸ ਵਾਲੇ ਤੁਹਾਡੇ ਕੋਲ?
ਪੁਲਿਸ ਵਾਲੇ ਹੱਦ ਤੱਕ ਤਾਂ ਆਏ ਨਹੀਂ ਜੀ।
ਕਿੰਨੀ ਦੇਰ ਹੋ ਗਈ ਰਿਪੋਰਟ ਹੋਈ ਨੂੰ?
ਘੰਟਾ ਕੁ ਹੋ ਗਿਆ ਜੀ, ਘੰਟਾ ਦੋ ਘੰਟਾ ਡੇਢ ਘੰਟਾ ਹੋ ਗਿਆ।
ਕੋਈ ਫੋਨ ਕਾਲ ਆ ਗਿਆ ਤੁਹਾਨੂੰ ਪੁਲਿਸ ਦਾ ਕੀ?
ਕੁਛ ਵੀ ਨਹੀਂ ਆਇਆ ਜੀ।
ਹਾਲੇ ਕੁਛ ਨਹੀਂ। ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਸਕੂਲ ਵਿੱਚੋਂ ਕੋਈ?
ਪੂਰੇ ਇਨਸਾਫ ਮਿਲਣਾ ਚਾਹੀਦਾ ਜੀ।
ਸਕੂਲ ਪ੍ਰਬੰਧਕਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਕੋਈ ਗੱਲਬਾਤ ਨਹੀਂ ਹੋਈ।
ਕੋਈ ਇਨਫੋਰਮ ਕੀਤਾ ਤੁਸੀਂ ਸਕੂਲ ਦੇ ਪ੍ਰਿੰਸੀਪਲ?
ਹਾਲੇ ਕੁਛ ਨਹੀਂ ਕੀਤਾ ਸਰ, ਕਿਉਂਕਿ ਹਾਲੇ ਹੁਣ ਤਾਂ ਅਸੀਂ ਕਨਫਰਮ ਹੋਇਆ ਜੀ।
ਹੂੰ
ਹੁਣ ਕਨਫਰਮ ਹੋਏ ਨਾ ਹਲੇ। ਹੁਣ ਸਕੂਲ ਜਾਵਾਂਗੇ, ਉਹ ਬੰਦੇ ਨੂੰ ਭਜਾ ਦੇਣਗੇ, ਉਹਦਾ ਫਾਇਦਾ ਕੀ ਆ?
ਹੂੰ
ਪਰ ਪੁਲਿਸ ਨੂੰ ਚਾਹੀਦਾ ਵੀ ਬਚਾ ਕੇ ਪਹਿਲਾਂ ਬੰਦਾ ਉਹ ਟਰੇਸ ਕਰਨ ਆਪਣੇ ਪ੍ਰਭਾਵ ਤੇ।
ਹੂੰ ਠੀਕ ਹੈ।
ਨਹੀਂ ਤਾਂ ਜੀ ਅਸੀਂ ਆਪ ਆਪਣੇ ਕਰਾਂਗੇ ਜੋ ਵੀ ਹੋ ਸਕੇ ਸਾਡੇ ਤੋਂ ਵੀ।
Aone Punjabi TV ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ।